ਅਹ ਜਦੋਂ ਮੇਰੀਆਂ ਦੋ ਐਲਬਮ ਹਿੱਟ ਹੋਈਆਂ, ਮੈਂ ਐਗਰੀਮੈਂਟ 'ਚ ਸੀਗਾ।
ਹੂੰ ਅੱਛਾ, ਮਤਲਬ ਐਲਬਮ, ਪਹਿਲੀ ਐਲਬਮ ਆਉਣ ਤੋਂ ਪਹਿਲਾਂ ਹੀ ਤੁਸੀਂ ਐਗਰੀਮੈਂਟ ਵਿੱਚ ਸੀ?
ਐਗਰੀਮੈਂਟ ਸੀਗਾ।
ਓਕੇ, ਕਿੰਨੇ ਸਾਲ ਦਾ ਤੁਹਾਡਾ ਐਗਰੀਮੈਂਟ ਸੀ?
ਤਿੰਨ ਸਾਲ ਦਾ ਐਗਰੀਮੈਂਟ ਸੀਗਾ।
ਅੱਛਾ।
ਫਿਰ ਉਸ ਤੋਂ ਬਾਅਦ ਜਦੋਂ ਮੈਂ ਲਾਸਟ ਐਲਬਮ ਕਰਕੇ ਉਹਨਾਂ ਤੋਂ ਨਿਕਲਣਾ ਸੀਗਾ, ਮੇਰੀ ਅਗਲੀ ਐਲਬਮ ਦੇ ਮੈਨੂੰ ਪੈਸੇ ਮਿਲਣੇ ਸੀਗੇ, ਤੇ ਉਹ ਕਹਿੰਦੇ ਵੀ ਇਹ ਅਸੀਂ ਤੈਨੂੰ ਜਾਣ ਨਹੀਂ ਦੇਣਾ, ਅਹ, ਦੁਬਾਰਾ ਐਗਰੀਮੈਂਟ ਸਾਈਨ ਕਰ ਤਿੰਨ ਸਾਲ ਦਾ।
ਹੂੰ ਅੱਛਾ। ਅੱਛਾ।
ਤੇ ਮੈਂ ਉਹਨਾਂ ਨਾਲ ਥੋੜਾ ਬਹੁਤ ਉੱਪਰ ਥੱਲੇ ਹੋ ਗਿਆ ਕਿ ਜੀ ਮੇਰਾ ਹੁਣ ਅਹ, ਪੈਸੇ ਕਮਾਉਣ ਦਾ ਟਾਈਮ ਆਇਆ ਹੈ, ਵੀ ਤੁਹਾਡੇ ਨਾਲ ਤਿੰਨ ਸਾਲ ਮੇਰੇ ਬੜੇ ਅੱਛੇ ਨਿਕਲ ਗਏ।
ਹੂੰ
ਇਹ ਤਾਂ ਮਿਊਚੁਅਲ ਅੰਡਰਸਟੈਂਡਿੰਗ ਹੁੰਦੀ ਹੈ ਵੀ ਮੇਰਾ ਨਹੀਂ ਦਿਲ ਕਰਦਾ ਤੇ ਮੈਂ ਨਹੀਂ ਸਾਈਨ ਕਰਨੇ।
ਹੂੰ
ਉਹਨਾਂ ਨੇ ਜੀ ਕਿਸੇ ਨਾ ਕਿਸੇ ਤਰੀਕੇ ਵੱਲ ਫਿਰ ਪਾ ਕੇ ਮੇਰੇ ਤੋਂ ਸਾਈਨ ਕਰਵਾ ਲਏ।
ਅੱਛਾ, ਅਗਲੇ ਤਿੰਨ ਸਾਲਾਂ ਲਈ।
ਅਗਲੇ ਤਿੰਨ ਸਾਲ ਲਈ। ਤਿੰਨ ਸਾਲ ਲਈ ਕਰਕੇ ਉਸ ਤੋਂ ਬਾਅਦ ਕਹਿੰਦੇ ਨਾ ਅਸੀਂ ਤੈਨੂੰ ਰਿਕਾਰਡ ਕਰਨਾ, ਨਾ ਤੈਨੂੰ ਅਸੀਂ ਰਿਲੀਜ਼ ਕਰਨਾ।
ਐਦਾਂ ਕਿਉਂ?
ਪਤਾ ਨਹੀਂ ਉਹਨਾਂ ਦੇ ਦਿਲ 'ਚ ਕੀ ਆਇਆ।
ਪਰ ਤੁਸੀਂ ਪਹਿਲਾਂ ਉਹਨਾਂ ਨੂੰ ਹਿੱਟ ਐਲਬਮ ਦਿੱਤੀਆਂ ਸੀ ਨਾ, ਪੈਸੇ ਤਾਂ ਤੁਸੀਂ ਉਹਨਾਂ ਨੂੰ ਕਮਾ ਕੇ ਦੇ ਰਹੇ ਸੀ, ਫਿਰ ਉਹਨਾਂ ਨੂੰ ਕੀ ਚੱਕਰ ਸੀ?
ਹਿੱਟ ਐਲਬਮ ਦਿੱਤੀ ਹੈ, ਹਾਂ ਦਿੱਤੇ ਸੀ। ਉਹਨਾਂ ਨੂੰ ਚੱਕਰ ਸੀਗਾ ਵੀ ਇਹ ਜਾਵੇ ਨਾ, ਜੇ ਇਹ ਜਾਣ ਦੀ ਗੱਲ ਕਰਦਾ ਤਾਂ ਫਿਰ ਅਸੀਂ ਇਹਨੂੰ ਬਰਬਾਦ ਕਰ ਦੇਣਾ।
ਅੱਛਾ। ਅੱਛਾ।
ਪਰ ਮੈਨੂੰ ਪਰਮਾਤਮਾ ਨੇ ਜਦੋਂ ਉਹ ਕਹਿੰਦੇ ਹੁੰਦੇ ਨੇ ਨਾ, ਕੋਈ ਸਪਰਿੰਗ ਹੁੰਦਾ ਨਾ ਸਪਰਿੰਗ, ਉਹਨੂੰ ਤੁਸੀਂ ਦੱਬ ਲਓ, ਜਿੰਨਾ ਦੱਬੀ ਜਾਓਗੇ ਜਦੋਂ ਛੱਡੋਗੇ ਤਾਂ ਉਹ ਹੋਰ ਉੱਪਰ ਨੂੰ ਜਾਏਗਾ।
ਹੂੰ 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 ਅੱਛਾ।
ਮੈਨੂੰ ਇੰਨਾ ਕੁ ਵਿਸ਼ਵਾਸ ਸੀਗਾ ਕਿ ਮੈਂ ਸਿੰਗਰ ਹਾਂ, ਮੈਂ ਕਿਤੇ ਨਾ ਕਿਤੇ ਕੋਸ਼ਿਸ਼ ਕਰਕੇ ਫੇਰ ਆ ਜਾਊਂਗਾ, ਕੋਈ ਗੱਲ ਨਹੀਂ।
ਹੂੰ ਹੂੰ।
ਮੈਂ ਫਿਰ ਕੋਈ ਐਲਬਮ ਨਹੀਂ ਕੀਤੀ।